ਰਵੀਕਰਨ ਸਿੰਘ ਕਾਹਲੋਂ ਦੇ ਬੀਜੇਪੀ ਸ਼ਾਮਲ ਹੋਣ ਤੋਂ ਬਾਅਦ ਹਲਕਾ ਡੇਰਾ ਬਾਬਾ ਨਾਨਕ 'ਚ ਅਕਾਲੀ ਦੱਲ ਦੀ ਹੋਈ ਹੰਗਾਮੀ ਮੀਟਿੰਗ। ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਤੋਂ ਇਲਾਵਾ ਹਲਕਾ ਡੇਰਾ ਬਾਬਾ ਨਾਨਕ ਦੇ ਸੀਨੀਅਰ ਆਗੂ ਅਤੇ ਵਰਕਰ ਹੋਏ ਸ਼ਾਮਲ। ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਗਤੀਵਿਧੀਆਂ ਦੇ ਵਿਰੁੱਧ ਸੁਖਬੀਰ ਸਿੰਘ ਬਾਦਲ ਵੱਲੋਂ ਪਾਰਟੀ ਚੋਂ ਮੁਅੱਤਲ ਕੀਤਾ ਗਿਆ ਸੀ। ਉਸ ਤੋਂ ਬਾਅਦ ਰਵੀਕਰਨ ਸਿੰਘ ਕਾਹਲੋਂ ਬੀਜੇਪੀ 'ਚ ਸ਼ਾਮਲ ਹੋ ਗਏ। ਐਮਰਜੈਂਸੀ ਅਕਾਲੀ ਦੱਲ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਸੀਨੀਅਰ ਅਕਾਲੀ ਅਤੇ ਵਰਕਰਾਂ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਜਿਸ ਵਿੱਚ ਗੁਰਦਾਸਪੁਰ ਤੋਂ ਚੋਣ ਲੜ ਰਹੇ ਡਾਕਟਰ ਦਲਜੀਤ ਸਿੰਘ ਚੀਮਾ, ਗੁਰਬਚਨ ਸਿੰਘ ਬੱਬੇਹਾਲੀ, ਲਖਬੀਰ ਸਿੰਘ ਲੋਧੀ ਨੰਗਲ, ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ, ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੀਟਿੰਗ ਵਿੱਚ ਜ਼ਿਲ੍ਹੇ ਦੀ ਪਹੁੰਚੀ ਸਮੁੱਚੀ ਲੀਡਰਸ਼ਿਪ ਅਤੇ ਹਲਕਾ ਡੇਰਾ ਬਾਬਾ ਨਾਨਕ ਸੰਬੰਧਿਤ ਅਕਾਲੀ ਆਗੂਆਂ ਨੇ ਰਵੀਕਰਨ ਸਿੰਘ ਕਾਹਲੋਂ ਉੱਪਰ ਤਿੱਖੇ ਸ਼ਬਦੀ ਹਮਲੇ ਕੀਤੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਰਵੀਕਰਨ ਸਿੰਘ ਕਾਹਲੋਂ ਨੇ ਅਕਾਲੀ ਦੱਲ ਨਾਲ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਹੈ ਅਤੇ ਚੱਲਦੀ ਲੜਾਈ 'ਚ ਪਿੱਠ ਵਿਖਾ ਕੇ ਭੱਜੇ ਹਨ। ਸੀਨੀਅਰ ਅਕਾਲੀ ਲੀਡਰਸ਼ਿਪ ਨੇ ਰਵੀਕਰਨ ਸਿੰਘ ਕਾਹਲੋਂ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਰਵੀਕਰਨ ਸਿੰਘ ਕਾਹਲੋਂ ਬੀਜੇਪੀ ਦੇ ਲਾਲਚ ਵਿੱਚ ਆ ਗਏ ਅਤੇ ਰਾਤੋਂ ਰਾਤ ਉਹਨਾਂ ਨੇ ਸੌਦਾ ਕਰਕੇ ਸਵੇਰੇ ਹੀ ਪਾਰਟੀ 'ਚ ਬੀਜੇਪੀ 'ਚ ਸ਼ਾਮਲ ਹੋਏ ਹਨ।
ਤੇ ਅੱਜ ਮੈਂ ਰਵੀਕਰਨ ਸਿੰਘ ਕਾਹਲੋਂ ਨੂੰ ਪੁੱਛਦਾ ਕਿ ਅੱਜ ਕਿਹੜੀ ਪਾਰਟੀ 'ਚ ਭਰਾਵਾ ਸ਼ਾਮਲ ਹੋਇਆ? ਇਹ ਸਾਰੇ ਸਾਡੇ ਜਿੰਨੇ ਵੀਰ ਬੈਠੇ ਆ, ਭਾਵੇਂ ਇਹ ਬੈਠੇ ਆ, ਭਾਵੇਂ ਘਰਾਂ 'ਚ ਬੈਠੇ ਆ, ਜਿਹੜੇ ਲੱਖਾਂ ਵਰਕਰ ਆ shromaniakalidal ਦੇ, ਅੱਜ ਉਹਦੀ ਭਾਵਨਾ ਦੇ ਉਲਟ ਨਿੱਜੀ ਲਾਲਚਾਂ ਕਰਕੇ, ਆਪਣੇ ਨਿੱਜੀ ਫਾਇਦਿਆਂ ਕਰਕੇ ਅੱਜ ਤੂੰ ਜਾ ਕੇ ਤੇ ਸਵੇਰੇ 11 ਵਜੇ ਉੱਥੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਤੂੰ ਪਹੁੰਚ ਵੀ ਗਿਆ, ਤੇ ਕਿਵੇਂ ਕਹਿ ਸਕਦਾ ਕਿ ਤੈਨੂੰ ਅਕਾਲੀ ਦੱਲ ਦੇ ਵਿੱਚੋਂ ਗਲਤ ਕੱਢਿਆ ਗਿਆ? ਪਹਿਲਾਂ ਇੱਕ ਦਿਨ ਇੱਥੇ ਸ਼ਾਮਲ ਹੋਣਾ ਸੀ ਮੁੱਖ ਮੰਤਰੀ ਦੇ ਆਮ ਆਦਮੀ ਪਾਰਟੀ ਦੇ ਵਿੱਚ, ਲੇਕਿਨ ਉਸ ਦਿਨ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ, ਮੁੱਖ ਮੰਤਰੀ ਦਾ ਕੈਂਸਲ ਹੋ ਗਿਆ ਤੇ ਉਸ ਦਿਨ ਇਹ ਉੱਥੋਂ ਰਹਿ ਗਿਆ।
ਮੈਂ ਇਹਨਾਂ ਨੂੰ ਪੂਰਾ ਕਿਹਾ ਵੀ, ਸਮਝਾਇਆ ਵੀ। ਮੇਰੇ ਕੋਲ ਬੜੇ ਸਾਰੇ ਸੱਜਣ ਡੇਰਾ ਬਾਬਾ ਨਾਨਕ ਦੇ ਜਾਂਦੇ ਰਹੇ, 200-200, 400-400 ਬੰਦਾ ਇਕੱਠਾ ਹੋ ਗਏ। ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਯਾਰ ਇੱਕ ਮਨ 'ਚ ਅਣਖ ਆ ਕਿ ਮੈਨੂੰ ਇੱਥੋਂ ਨਜਾਇਜ਼ ਕੱਢਿਆ ਤੇ ਮੈਂ ਵਾਪਸ ਫਤਿਹਗੜ੍ਹ ਟੁਰ ਜਾਵਾਂ, ਹੋਰ ਗੱਲ ਕੋਈ ਨਹੀਂ ਸੀ। ਅੱਜ ਵੀ ਮੈਂ ਕਹਿੰਦਾ ਮੈਨੂੰ ਡੇਰਾ ਬਾਬਾ ਨਾਨਕ ਫਤਿਹਗੜ੍ਹ ਨਾਲੋਂ ਚੰਗਾ ਸੀ, ਮੈਨੂੰ ਬਟਾਲਾ ਵੀ ਚੰਗਾ ਸੀ।
ਪਰ ਤੁਸੀਂ ਗੱਲਾਂ ਮੁਖਾਲਫਤ ਦੀਆਂ ਕਰਦੇ ਜੇ, ਤੁਸੀਂ ਜਾਣਦੇ ਨਹੀਂ ਕਿ ਫਤਿਹਗੜ੍ਹ ਚੂੜੀਆਂ ਦੇ ਮੇਰਾ ਵੀਰ ਕੀ ਕਰਦਾ ਰਿਹਾ ਛੋਟਾ ਜਿਹਾ, ਕਿਸੇ ਨੂੰ ਭੁਲੇਖਾ ਹੈ ਆ। ਪਰ ਤੁਹਾਡੇ ਵਿੱਚ ਗੱਲ ਕਮਜ਼ੋਰੀ ਆ, ਤੁਸੀਂ ਲੀਡਰ ਦੇ ਮੂੰਹ ਤੇ ਨਹੀਂ ਕਹਿੰਦੇ। ਤੁਸੀਂ ਤਕੜੇ ਜੇ, ਲੀਡਰ ਕਮਜ਼ੋਰ ਨੇ, ਲੀਡਰ ਮਾੜੇ ਨੇ, ਲੀਡਰ ਨਿੱਕੇ ਨੇ, ਲੋਕ ਵੱਡੇ ਨੇ। ਜੇ ਵਰਕਰਾਂ 'ਚ ਜਾਨ ਹੋਵੇ, ਕੋਈ ਲੀਡਰ ਮਾੜਾ ਕੰਮ ਨਹੀਂ ਕਰ ਸਕਦਾ, ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ। ਆਪਣੇ ਵਿੱਚ ਗਿਆਨ ਪੈਦਾ ਕਰੋ। ਤੁਸੀਂ ਕਹਿੰਦੇ ਤੁਹਾਨੂੰ ਨਹੀਂ ਪਤਾ ਮਹੀਨੇ ਦਾ ਕਿ ਉਹ ਜਾਊਗਾ, ਕਿਹਨੂੰ ਨਹੀਂ ਪਤਾ ਜੀ? ਤੁਸੀਂ ਕਹਿੰਦੇ ਕੱਢਿਆ, ਕੱਢਿਆ ਕਦੋਂ ਉਹਨੂੰ? ਮਾਰੀ ਦਿਆਂ ਕੱਢਣਾ ਪਿਆ। ਜਿੱਦਾਂ ਤੁਸੀਂ ਗੁਰਦਾਸਪੁਰ ਸੀ ਪਾਕ ਤਾਸ ਕਰ ਮੇਰੇ, ਉਦੋਂ ਵੀ ਪਤਾ ਸੀ। ਆ ਡੀਸੀ ਸਾਹਿਬ ਬੈਠੇ, ਪੁੱਛ ਲਓ, ਮੇਰੀ ਨਾਲ ਕਿੰਨੀ ਵਾਰ ਗੱਲ ਹੋਈ ਹੈ। ਕਿਹਨੂੰ ਨਹੀਂ ਪਤਾ ਵੀ ਉਹਨੇ ਚਲੇ ਜਾਣਾ? ਸੌਦਾ ਸੀ ਆਪ ਨਾਲ ਤੇ ਬੀਜੇਪੀ ਨਾਲ, ਆਪ ਨਾਲ ਤੇ ਬੀਜੇਪੀ ਨਾਲ, ਹੋਰ ਕੋਈ ਗੱਲ ਨਹੀਂ ਸੀ।
ਸੁੱਚਾ ਸਿੰਘ ਲੰਗਾਹ ਸਾਹਿਬ ਨੂੰ ਲੈ ਕੇ ਪਾਈ ਜਾ ਰਹੀ ਸੀ ਔਰ ਤੁਹਾਡੇ ਵਰਕਰ ਜਿਹੜੇ ਨੇ ਉਹ ਵੀ ਇਸ ਵਕਤ ਇਸੇ ਦੁਚਿੱਤੀ ਵਿੱਚ ਔਰ ਤੁਹਾਨੂੰ ਉਹਨਾਂ ਨੇ ਸਥਿਤੀ ਸਪਸ਼ਟ ਕਰਨ ਨੂੰ ਕਿਹਾ, ਇਹਦੇ ਬਾਰੇ ਤੁਸੀਂ?
ਦੇਖੋ, ਸ਼੍ਰੋਮਣੀ ਦੇਖੋ, ਜਿਹੜੀ ਜਥੇਦਾਰ ਸੁੱਚਾ ਸਿੰਘ ਲੰਗਾਹ ਦੀ ਰੈਲੀ ਹੈ, ਉਹਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਸੰਬੰਧ ਨਹੀਂ। ਉਹ ਬਹੁਤ ਪਹਿਲਾਂ ਜਿਹੜੀ ਆ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਹੈ। ਇਸ ਕਰਕੇ ਅਸੀਂ ਤਾਂ ਜਿਹੜਾ ਕੋਈ ਬੰਦਾ ਪਾਰਟੀ ਦੇ ਵਿੱਚ ਹੀ ਨਹੀਂ ਹੈ, ਉਹ ਆਪਣਾ ਜੋ ਮਰਜ਼ੀ ਕੰਮ ਕਰੇ। ਸਾਡਾ ਹੁਣ ਅੱਜ ਅਸੀਂ ਇਹਨੂੰ ਕੱਢ ਦਿੱਤਾ ਰਵੀਕਰਨ ਕਾਹਲੋਂ ਨੂੰ, ਤੇ ਇਸ ਤੋਂ ਬਾਅਦ ਸਾਡਾ ਇੱਥੇ ਕੋਈ ਡਿਸਪਲਿਨ ਲਾਗੂ ਨਹੀਂ ਹੁੰਦਾ। ਇਹ ਭਾਵੇਂ ਰੋਜ਼ ਹੀ ਆ ਕੇ ਇੱਥੇ ਰੈਲੀਆਂ ਕਰੇ, ਅਸੀਂ ਇਹਦੀ ਰੈਲੀ ਥੋੜ੍ਹੀ ਰੋਕਾਂਗੇ। ਜਿਹੜੇ ਬੰਦੇ ਦਾ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹ ਆਪਣਾ ਇੰਡੀਪੈਂਡੈਂਟ ਹੈ, ਜੋ ਮਰਜ਼ੀ ਕਰੇ।
ਸੁੱਚਾ ਸਿੰਘ ਲੰਗਾਹ ਨੂੰ ਹਲਕਾ ਇੰਚਾਰਜ ਲਾਉਣ ਦੀ ਗੱਲ ਚੱਲਦੀ ਹੈ, ਕੀ ਸ਼੍ਰੋਮਣੀ ਅਕਾਲੀ ਦਲ ਇਹ ਸਪਸ਼ਟ ਕਰਦਾ ਕਿ
ਨਹੀਂ, ਕਿੰਨੇ ਕੀਤੀ ਹੈ ਜਦੋਂ ਬੰਦਾ ਪਾਰਟੀ 'ਚ ਹੀ ਨਹੀਂ ਹੈ?
ਨਹੀਂ, ਤੁਹਾਡੇ ਵਰਕਰਾਂ ਦੇ ਵਿੱਚ ਇਹੀ ਹੈ ਕਿ ਕਿਤੇ ਉਹਨਾਂ ਨੂੰ ਲਗਾ ਨਾ
ਮੈਂ ਤਾਂ ਇਹੀ ਗੱਲ ਕਹਿ ਰਿਹਾ ਨਾ, ਕਿੰਨੇ ਕਿਹਾ? ਜਾਂ ਤਾਂ ਕੋਈ ਦੱਸੇ ਨਾ ਵੀ ਕਿਸੇ ਨੇ
ਸਾਡੇ ਵਰਕਰ ਇੱਥੇ ਕਹਿ ਰਹੇ ਨੇ।
ਨਹੀਂ, ਕਿੰਨੇ ਕਿਹਾ ਦੱਸਣ ਤਾਂ ਸਹੀ ਨਾ ਵੀ ਕਿੰਨੇ ਕਿਹਾ, ਵੀ ਕਿਹਨੇ ਕਿਹਾ। ਇਹ ਅਫਵਾਹਾਂ ਹੁੰਦੀਆਂ, ਚੱਲਦੀਆਂ ਰਹਿੰਦੀਆਂ ਹੁੰਦੀਆਂ। ਰਾਜਨੀਤੀ ਦੇ ਵਿੱਚ ਅਫਵਾਹਾਂ ਨੂੰ ਕਦੇ ਵੀ ਰੋਕਿਆ ਨਹੀਂ ਜਾ ਸਕਦਾ ਹੁੰਦਾ। ਜਦੋਂ ਇਲੈਕਸ਼ਨਾਂ ਹੁੰਦੀਆਂ, ਸਰਕਾਰਾਂ, ਏਜੰਸੀਆਂ ਦੂਜੀਆਂ ਬਹੁਤ ਕੁਝ ਜਿਹੜੇ ਆ ਇਦਾਂ ਦੀ ਮਿਸ ਇਨਫੋਰਮੇਸ਼ਨ ਕੰਪੇਨ, ਅਫਵਾਹਾਂ ਉਡਾਉਂਦੀਆਂ ਰਹਿੰਦੀਆਂ। ਮੈਚੁਰ ਪਾਰਟੀਆਂ ਕਦੀ ਅਫਵਾਹਾਂ ਦੇ
ਇਹ ਕ੍ਰਾਈਟੇਰੀਆ ਅਗਲੀ ਕੰਪੇਨ ਕਿਸ ਤਰ੍ਹਾਂ ਚੱਲੇਗੀ ਡੇਰਾ ਬਾਬਾ ਨਾਨਕ 'ਚ?
ਨਹੀਂ, ਉਹ ਅਸੀਂ ਅੱਜ ਬੈਠ ਕੇ ਜਿਹੜਾ ਹੈਗਾ, ਕਿਉਂਕਿ 2 ਹਫ਼ਤੇ ਦੇ ਵਾਸਤੇ ਅਸੀਂ ਟੈਂਪਰੇਰੀ ਕੋਈ ਅਰੇਂਜਮੈਂਟ ਕਰ ਲਵਾਂਗੇ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਆਪ ਆ ਕੇ ਸਾਰੇ ਜਿਹੜੇ ਜਿੰਨੇ ਸੀਨੀਅਰ ਸਾਡੇ ਲੀਡਰ ਤੇ ਵਰਕਰ ਨੇ, ਉਹਨਾਂ ਨਾਲ ਪ੍ਰੋਪਰ ਮੀਟਿੰਗ ਕਰਨਗੇ, ਖੁੱਲ੍ਹੀ ਵਿਚਾਰ ਹੋਏਗੀ, ਜੋ ਇੱਥੋਂ ਦੇ ਵਰਕਰ ਚਾਹੁਣਗੇ ਉਹ ਫੈਸਲਾ। ਅੱਜ ਕੋਈ ਫੈਸਲਾ ਨਹੀਂ। ਹਾਲੇ ਇਹ ਹੈ ਕਿ 2 ਹਫ਼ਤੇ ਕੱਢਣ ਵਾਸਤੇ ਜਿਹੜਾ ਟੈਂਪਰੇਰੀ ਅਰੇਂਜਮੈਂਟ ਤੇ ਕਿਵੇਂ ਕੰਪੇਨ ਚਲਾਉਣਾ, ਕਿਵੇਂ ਮੀਟਿੰਗਾਂ ਕਰਨੀਆਂ, ਕਿਵੇਂ ਪ੍ਰਚਾਰ ਚਲਾਉਣਾ, ਉਹਦੇ ਵਾਸਤੇ ਸਾਡੇ ਕੋਲ ਵਰਕਰ ਰਹਿੰਦੇ ਆ। ਅਸੀਂ ਉਹ ਜ਼ਿੰਮੇਵਾਰੀਆਂ ਵੰਡ ਕੇ ਸਾਰਿਆਂ ਦੀਆਂ ਅੱਜ ਹੀ ਬੈਠ ਕੇ ਲਾ ਦਿੰਦੇ।
ਅੱਜ ਹਲਕਾ ਇੰਚਾਰਜ ਲਗਾ ਰਹੇ?
ਕਿਹੜੀ ਪੰਜਾਬ ਪ੍ਰਧਾਨ ਸਾਹਿਬ ਦਾ ਮੈਸੇਜ ਬੜਾ ਕਲੀਅਰ ਹੈ ਕਿ ਪਾਰਟੀ ਅਨੁਸ਼ਾਸਨ, ਪਾਰਟੀ ਨਾਲ ਗਦਾਰੀ, ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲਾ ਕੋਈ ਜਿੱਡਾ ਮਰਜ਼ੀ ਵੱਡਾ ਹੋਵੇ, ਉਹਨੂੰ ਪੰਜਾਬ ਪਾਰਟੀ ਦੇ ਵਿੱਚ ਟੋਲਰੇਟ ਨਹੀਂ ਕੀਤਾ ਜਾਊਗਾ। ਇਹ ਕੱਲ੍ਹ ਦਾ ਐਕਸ਼ਨ ਜਿਹੜਾ ਉਸ ਗੱਲ ਦਾ ਸਬੂਤ ਹੈ।
ਵਰਕਰਾਂ ਨੂੰ ਕੀ ਸੁਨੇਹਾ ਦਿੰਦੇ ਹੋ ਜਿਹੜੇ ਹੁਣ ਇਸ ਵੇਲੇ ਜਿਹੜੇ ਥੋੜੇ ਸ਼ਸ਼ੋਪੰਜ ਵਿੱਚ ਪਏ ਆ, ਵੀ ਉਹ ਕਿਸ ਤਰ੍ਹਾਂ ਇਕੱਠੇ ਕਰੋ?
ਨਹੀਂ, ਵਰਕਰਾਂ ਤੇ ਤਾਂ ਮੈਨੂੰ ਮਾਣ ਹੈ। ਦੇਖੋ, ਸ਼ਸ਼ੋਪੰਜ ਤੇ ਤਾਂ ਹੋਵੇ ਕਿ ਵਰਕਰ ਨੇ ਕੋਈ ਅੱਧੇ ਉਧਰ ਚਲੇ ਗਏ ਹੋਣ ਤੇ ਅੱਧੇ ਉਧਰ ਚਲੇ ਗਏ ਹੋਣ। ਵਰਕਰ ਤਾਂ ਇੱਕ ਆਹ ਤਾਂ ਰਾਤ ਦੇ 12:30 ਵਜੇ ਤੱਕ ਸੁਨੇਹੇ ਲੱਗਦੇ ਆ, ਅੱਧਿਆਂ ਦੇ ਫੋਨ ਹੀ ਬੰਦ ਹੁੰਦੇ ਉਦੋਂ। ਤੇ ਫਿਰ ਵੀ ਮੈਂ ਸਮਝਦਾ ਕਿ ਇਹ ਜਿਹੜੀ ਹੈਗੀ ਹੈ, ਇਹ ਬਹਾਦਰੀ ਹੈ ਸਾਡੀ ਟੀਮ ਦੀ ਕਿ ਉਹਨਾਂ ਨੇ ਫਿਰ ਵੀ ਜਿਹੜੀ ਕਰੀਮ ਹੈ ਉਹ ਇਕੱਠੀ ਕਰ ਲਈ ਹੈ। ਜਿਹੜੇ ਰਹਿ ਗਏ, ਅੱਜ ਅਸੀਂ ਉਹਨਾਂ ਨੂੰ ਅਪਰੋਚ ਕਰਕੇ ਤੇ ਸਾਰਾ ਸਿਸਟਮ ਬਣਾ ਕੇ ਤੇ ਰੈਲੀਆਂ ਦਾ ਸਿਸਟਮ ਸ਼ੁਰੂ ਕਰਾਂਗੇ।
ਮੁਹਿੰਮ ਕਿੱਦਾਂ ਦੀ ਚੱਲਦੀ ਤੁਹਾਡੀ ਇਲੈਕਸ਼ਨ ਦੀ, ਕਿੱਦਾਂ ਦੀ ਮੁਹਿੰਮ ਚੱਲਦੀ ਹੈ?
ਮੁਹਿੰਮ ਤਾਂ ਬਹੁਤ ਵਧੀਆ ਆ, ਥੋੜੀ ਜਿਹੀ ਨਜ਼ਰ ਲੱਗੀ ਹੈ, ਕੋਈ ਗੱਲ ਨਹੀਂ, ਇਹ ਇੰਨੀ ਕੁ ਨਜ਼ਰ ਰੱਬ ਨੇ ਉਤਾਰ ਦਿੱਤੀ ਹੈ, ਚੰਗੀ ਗੱਲ ਹੈ।
ਵਰਕਰਾਂ ਨੇ ਸਹਿਮਤੀ ਦੇ ਦਿੱਤੀ ਵਰਕਰਾਂ ਨੇ ਸਹਿਮਤੀ ਦੇ ਦਿੱਤੀ ਹੈ ਕਿ ਜਿਹੜਾ ਇਹ ਐਕਸ਼ਨ ਲਿਆ ਗਿਆ ਪਾਰਟੀ
ਬਾਕੀ ਵਧੀਆ ਕੰਮ ਚੱਲੇਗਾ। ਤੁਹਾਡੇ ਸਾਹਮਣੇ ਹੈ, ਬਾਹਾਂ ਖੜੀਆਂ ਕਰਕੇ ਵਰਕਰ ਸਾਰੇ ਚਟਾਨ ਵਾਂਗੂ ਪਾਰਟੀ ਦੇ ਨਾਲ ਨੇ। ਸਟੇਜ ਤੇ ਵੀ ਸਾਰੇ ਜ਼ਿੰਮੇਵਾਰ ਸੱਜਣ ਬੋਲੇ ਆ। ਇਹ ਹਲਕਾ ਹੀ ਬਹੁਤ ਤਕੜਾ ਹੈ, ਟਕਸਾਲੀ ਹਲਕਾ, ਵਰਕਰਾਂ ਦੀਆਂ ਕੁਰਬਾਨੀਆਂ। ਇਹਨਾਂ ਨੇ ਕਾਂਗਰਸ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਡਟ ਕੇ ਹਮੇਸ਼ਾ ਲੜੀ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਂਗਰਸੀਆਂ ਨੇ ਪਰਚੇ ਕੀਤੇ ਸਾਡੇ ਲੀਡਰਾਂ ਤੇ, ਤਾਂ ਵੀ ਕਿਸੇ ਨੇ ਪਰਵਾਹ ਨਹੀਂ ਕੀਤੀ।